ਕੁੜੀ ਨੂੰ ਸੁਹਾਗਰਾਤ ਵੀ ਨਹੀਂ ਮਨਾਉਣ ਦਿੱਤੀ, ਕਿਉਂਕਿ ਪਹਿਲੇ ਬੁਆਏਫ੍ਰੈਂਡ ਨੂੰ ਉਹਨੇ 2.5 ਸਾਲ ਲਾਰੇ 'ਚ ਰੱਖਿਆ ਕਿ ਮੈਂ ਤੇਰੇ ਨਾਲ ਵਿਆਹ ਕਰਾਉਂਗੀ, ਵਿਆਹ ਕਰਾਉਂਗੀ, ਤੇ ਵਿਆਹ ਜਾ ਕੇ ਦੂਜੀ ਜਗ੍ਹਾ ਕਰਾ ਲਿਆ। ਤੇ ਬੁਆਏਫ੍ਰੈਂਡ ਨੇ ਬਦਲਾ ਲੈਣ ਲਈ ਜਿਹਦੇ ਨਾਲ ਵਿਆਹ ਹੋਇਆ, ਉਹਦੀ ਪਹਿਲੀ ਰਾਤ ਨੂੰ ਉਹਦੇ ਨਾਲ ਆਪਣੀਆਂ ਫੋਟੋਆਂ ਭੇਜਤੀਆਂ। ਇਹ ਦੇਖ ਲਓ ਪਹਿਲਾਂ।
ਹੈ ਤਾਂ ਉਹਦੇ ਘਰ ਵਾਲੇ ਨੂੰ ਮੈਸੇਜ ਕਰਕੇ ਜਿਹੜੀ ਪੁਰਾਣੀ ਹਿਸਟਰੀ ਸਾਰੀ ਦੱਸਣ ਤੋਂ ਬਾਅਦ।
ਨਹੀਂ ਤਾਂ ਮੇਰੇ ਪੱਲੇ ਤਾਂ ਕੁਛ ਨਹੀਂ, ਕਿਉਂਕਿ ਮੈਂ ਉਧਰੋਂ ਵੀ ਛੁੱਟ ਗਈ ਹਾਂ, ਇੱਧਰੋਂ ਵੀ ਛੁੱਟ।
ਦੇਖ ਲਿਆ, ਪਹਿਲੀ ਤਾੜੀਆਂ ਇਸ ਮੁੰਡੇ ਲਈ, ਦੂਜੀ ਤਾੜੀਆਂ ਉਸ ਮੁੰਡੇ ਲਈ ਜਿਹਦੇ ਨਾਲ ਵਿਆਹ ਹੋਇਆ, ਦੂਜੀ ਦਿਨ ਉਹਨੇ ਵੀ ਘਰੋਂ ਬਾਹਰ ਕੱਢਤਾ। ਇੱਥੋਂ ਕਹਾਵਤ ਯਾਦ ਆਉਂਦੀ ਹੈ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਇਹ ਕੁੜੀ ਨਾ ਬੁਆਏਫ੍ਰੈਂਡ ਦੀ ਰਹੀ, ਨਾ ਜਿਹਦੇ ਨਾਲ ਵਿਆਹ ਹੋਇਆ ਉਹਦੀ ਰਹੀ, ਸੜਕਾਂ ਤੇ ਧੱਕੇ ਖਾ ਰਹੀ ਹੈ। ਸਭ ਤੋਂ ਅੱਛ ਦੁੱਖ ਵਾਲੀ ਗੱਲ ਪਤਾ ਕੀ ਹੈ ਯਾਰ, ਜਿਹੜੀ ਦਿਲ ਨੂੰ ਲੱਗਦੀ ਹੈ? ਕੁੜੀ ਦੀ ਮਾਂ ਹਮੇਸ਼ਾ ਉਹਦੀ ਗਲਤ ਚੀਜ਼ 'ਚ ਨਾਲ ਖੜਦੀ ਹੈ। ਉਹਨੂੰ ਪਤਾ 2.5 ਸਾਲ ਮੇਰੀ ਕੁੜੀ ਕਿਸੇ ਮਾਂ ਦੇ ਪੁੱਤ ਨਾਲ ਰਿਲੇਸ਼ਨ 'ਚ ਸੀਗੀ, ਹੋਟਲਾਂ 'ਚ ਜਾ ਕੇ ਨੰਗਾ ਨਾਚ ਨਚਾਉਂਦੀ ਰਹੀ, ਉਹਦੇ ਕੋਲ ਨੰਗੀਆਂ ਫੋਟੋਆਂ ਪਈਆਂ, ਤਾਂ ਵੀ ਅਰੇਂਜ ਮੈਰਿਜ ਕਰਕੇ ਕਿਸੇ ਮਾਂ ਦੇ ਦੂਜੇ ਪੁੱਤ ਦੀ ਜ਼ਿੰਦਗੀ ਖਰਾਬ ਕਰਨ ਲਈ ਉਹਨੂੰ ਤੋਰਤਾ। ਮੈਂ ਹਰ ਇੱਕ ਮੁੰਡੇ ਨੂੰ ਵੀਡੀਓ ਰਾਹੀਂ ਕਹਿਣਾ ਚਾਹੁੰਦਾ, ਵੀਰੇ, ਹਵਸ ਲਈ ਕਦੇ ਵਿਆਹ ਨਾ ਕਰਾਈਓ। ਜਦੋਂ ਵੀ ਵਿਆਹ ਕਰਾਣਾ, ਕੁੜੀ ਦਾ ਬੈਕਗ੍ਰਾਉਂਡ, ਕੁੜੀ ਦਾ ਪਾਸਟ ਤੇ ਸਭ ਤੋਂ ਇੰਪੋਰਟੈਂਟ ਕੁੜੀ ਦੀ ਮਾਂ ਦਾ ਪਾਸਟ ਜ਼ਰੂਰ ਚੈੱਕ ਕਰਾ ਕੇ ਆਈਓ, ਕਿਉਂਕਿ ਯਾਰ ਤੁਹਾਡਾ ਇੱਕ ਡਿਸੀਜਨ ਇਹ ਨਹੀਂ ਦੱਸ ਰਿਹਾ ਕਿ ਤੁਸੀਂ ਘਰ ਦੇ ਲਈ ਨੂੰਹ ਲੈ ਕੇ ਆ ਰਹੇ ਹੋ ਜਾਂ ਧੰਦੇ ਲਈ ਲੈ ਕੇ ਆ ਰਹੇ ਹੋ। ਬੜਾ ਬੈਡ ਫੀਲ ਹੁੰਦਾ ਯਾਰ ਜਦੋਂ ਇਹ ਵੀਡੀਓ 'ਚ ਕਮੈਂਟਾਂ 'ਚ ਮੁੰਡੇ ਲਿਖ ਰਹੇ ਆ ਕਿ ਯਾਰ ਵਿਚਾਰੀ ਨਾਲ ਬੜਾ ਗਲਤ ਹੋਇਆ, ਮੁੰਡੇ ਨੂੰ ਫਾਂਸੀ ਦੇ ਦਿਓ। ਯਾਰ ਤੁਹਾਨੂੰ 2.5 ਸਾਲ ਯੂਜ਼ ਕੀਤੀ ਕੁੜੀ ਦੇ ਦਾ ਸਾਲਿਓ ਵਿਆਹ ਕਰਾ ਲਓ। ਤੁਸੀਂ ਉਦੋਂ ਤਾਂ ਨਹੀਂ ਭੁਗਤਦੇ, 80% ਮੁੰਡਾ ਕਚਹਿਰੀਆਂ 'ਚ ਧੱਕੇ ਖਾ ਰਿਹਾ, ਉਦੋਂ ਤੁਹਾਡਾ ਵਿਚਾਰਾ ਕਿੱਥੇ ਜਾਂਦਾ ਯਾਰ ਮੁੰਡਾ। ਲੱਗੀ ਸਮਝ? ਮੇਰੇ ਨਾਲ ਖੜੋ, ਮੁੰਡਿਆਂ ਲਈ ਆਵਾਜ਼ ਉਠਾਓ ਯਾਰ।